ਮੇਰਾ ਨਾਮ ਮਾਈਕਲ ਹੈ ਮੈਂ ਆਈਸੀਪੀ ਦੇ ਵਿੱਚ ਬਤੌਰ ਪ੍ਰਧਾਨ ਸਾਡੀ ਲੀਵਰ ਜਿਹੜੀ ਟੋਟਲ 1433 ਬੰਦੇ ਨੇ ਤੇ ਜਿਹੜਾ ਸਾਡਾ ਕਿਤੇ ਵੀ ਜਦ ਬੰਬ ਧਮਾਕਾ ਹੁੰਦਾ ਹੈ ਤੇ ਉਹ ਪਾਕਿਸਤਾਨ ਦਾ ਨਾਂ ਲੱਗਣ ਕਾਰਨ ਜਿਹੜਾ ਸਾਡਾ ਆਈਸੀਪੀ ਬਾਰਡ ਟਾਰੀ ਆ ਉਹ ਬੰਦ ਕੀਤਾ ਜਾਂਦਾ ਹੈ ਤੇ ਇਥੋਂ ਦੀ ਪਰੇਟ ਵਗੈਰਾ ਪਬਲਿਕ ਸਾਰੀ ਜਿਹੜੀ ਆ ਉਸ ਟਾਈਮ ਤੇ ਪਰੇਸ਼ਾਨ ਹੋ ਜਾਂਦੀ ਏ ਤੇ ਦੁੱਖ ਤਕਲੀਫ ਦੇ ਵਿੱਚ ਆ ਜਾਂਦੀ ਭੁੱਖ ਮਰੀ ਹੋ ਜਾਂਦੀ ਏ ਸ਼ੁਰੂ ਜੇ ਤਾਂ ਪਹਿਲਾਂ 2019 ਦੇ ਵਿੱਚ ਪਲਵਲਾ ਹਮਲਾ ਆਇਆ ਉਸ ਟਾਈਮ ਤੋਂ ਪਾਕਿਸਤਾਨ ਨਾਲ ਜਿਹੜਾ ਵਪਾਰ ਜਿਹੜਾ ਠੱਪ ਹੋ ਚੁੱਕਾ ਹੈ ਸਾਡਾ ਤੇ ਸਾਡੀ ਗਾਂ ਜਿਹੜਾ ਹੁਣ ਪਲਵਲਾ ਹਮਲਾ ਆਇਆ ਤੇ ਉਸ ਦੇ ਵਿੱਚ ਅਫਗਾਨਿਸਤਾਨ ਨਾਲ ਵੀ ਜਿਹੜਾ ਵਪਾਰ ਜਿਹੜਾ ਠੱਪ ਕੀਤਾ ਗਿਆ ਹੈ ਉਹਦੇ ਵਿੱਚ ਕੁਝ ਮਾਤਰ ਜਿਹੜੀਆਂ ਗੱਡੀਆਂ ਵਾਂ 150 ਦੇ ਕਰੀਬ ਜਾਂ 162 ਗੱਡੀਆਂ ਜਿਹੜੀਆਂ ਉਹ ਜਿਹੜੀ ਆ ਪੀ ਇਹਨਾਂ ਨੂੰ ਦੇਣ ਵਾਸਤੇ ਕਿਹਾ ਗਿਆ ਵਾ ਅਫਗਾਨਿਸਤਾਨ ਨੂੰ ਵੀ ਦਿੱਤੀਆਂ ਜਾਣ ਤੇ ਬਾਅਦ ਵਿੱਚ ਕੋਈ ਕਾਰੋਬਾਰ ਦੀ ਕੋਈ ਅਜੇ ਤੱਕ ਸਾਡੀ ਕੋਈ ਆਸ ਨਹੀਂ ਹੋਈ ਅਸੀਂ ਇਹੋ ਚਾਹੁੰਦੇ ਆ ਵੀ ਜਿਹੜਾ ਬਾਰਡਰ ਜਿਹੜਾ ਪਹਿਲਾਂ ਦੀ ਤਰ੍ਹਾਂ ਸਾਡਾ ਵਪਾਰ ਜਿਹੜਾ ਪਾਕਿਸਤਾਨ ਨਾਲ ਵੀ ਚੱਲੇ ਚੰਗੇ ਉਹਨਾਂ ਨਾਲ ਰਿਲੇਸ਼ਨ ਹੋਣ ਇੱਕ ਭਾਈਚਾਰਕ ਸਾਂਝ ਵਧੇ ਤੇ ਵੇਖੋ ਕਈ ਥਾਵਾਂ ਤੇ ਪੋਰਟਾਂ ਜਿਹੜੀਆਂ ਅਜੇ ਵੀ ਚੱਲ ਰਹੀਆਂ ਨੇ ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਸਾਡੀ ਕਸ਼ਮੀਰ ਦੇ ਵਿੱਚ ਪੋਰਟ ਹੈ ਉਹ ਚੱਲ ਰਹੀ ਆ ਤੇ ਪੰਜਾਬ ਦੇ ਵਿੱਚ ਜਿਹੜੀ ਇਹ ਪੋਰਟ ਹਰ ਵਕਤ ਹੀ ਜਦੋਂ ਵੀ ਕਿਤੇ ਵੀ ਹਮਲਾ ਹੁੰਦਾ ਏ ਕਿ ਉਹ ਜਿਹੜੀ ਪੋਰਟ ਸਾਡੀ ਆਈਸੀਪੀਟਾਰੀ ਜਿਹੜੀ ਇਹ ਬੰਦ ਕੀਤੀ ਜਾਂਦੀ ਹੈ ਅਸੀਂ ਇਹ ਰਿਕਵੈਸਟ ਕਰਾਂਗੇ ਮੋਦੀ ਸਰਕਾਰ ਅੱਗੇ ਕਿ ਜਿਹੜੀ ਇਹ ਪੋਰਟ ਸਾਡੀ ਪਹਿਲਾਂ ਵਾਂਗੂ ਚੱਲੇ ਤੇ 14 ਸਥਿਤੀ ਬੰਦਿਆਂ ਨੂੰ ਰੋਜ਼ਗਾਰ ਜਿਹੜੇ ਆ ਮਿਲੇ ਜੇਕਰ ਨਹੀਂ ਇਹ ਪੋਰਟ ਚਲਾਉਂਦੇ ਤੇ ਇਹਨਾਂ 14 ਸਥਿਤੀਆਂ ਨੂੰ ਕਿਤੇ ਨਾ ਕਿਤੇ ਕੋਈ ਰੋਜ਼ਗਾਰ ਹੋਵੇ ਕੋਈ ਇੰਡਸਟਰੀ ਹੋਵੇ ਜਾਂ ਇਹਨਾਂ ਨੂੰ ਚੌਥਾ ਦਰਜਾ ਦਿੱਤਾ ਜਾਵੇ ਇਹਨਾਂ ਨੂੰ ਪੱਕਿਆ ਕੀਤਾ ਜਾਵੇ ਕਿ ਇਹਨਾਂ ਦਾ ਪਰਿਵਾਰ ਜਿਹੜਾ ਪਾਲ ਸਕੇ ਜੇਕਰ ਹੁਣ ਕੋਈ ਵੀ ਆ ਦੰਗਾ ਹੋਇਆ ਆਵਾਜ਼ ਜਿੱਥੇ ਆਪਣੇ ਪਲਵਲ ਦੇ ਵਿੱਚ ਜਿਹੜੇ ਆਪਣੇ ਕੁਝ ਜਵਾਨ ਜਾਂ ਜਵਾਨ ਲਾਲੋ ਚਾਹੇ ਪਬਲਿਕ ਲਾਲੋ ਤੇ ਸ਼ਹੀਦ ਹੋਏ ਨੇ ਉਹਨਾਂ ਕਾਰਨ ਸਾਡੇ ਚਲੋ ਅਸੀਂ ਦੁੱਖ ਆ ਉਹਦੇ ਵਿੱਚ ਅਸੀਂ ਵੀ ਸ਼ਾਮਿਲ ਆ ਵੀ ਬਹੁਤ ਮਾੜੀ ਤੁਰਘਟਨਾ ਹੋਈ ਆ ਤੇ ਉਹਦਾ ਕਾਰਨ ਸਾਡਾ ਜਿਹੜਾ ਆਈਸੀਪੀ ਜਿਹੜਾ ਬਾਰਡਰ ਜਿਹੜਾ ਠਾਪ ਹੋ ਚੁੱਕਾ ਹੈ ਪੋਰਟ ਸਾਰੀ ਠਾਪ ਹੋ ਚੁੱਕੀ ਹੈ ਤੇ ਜਿਹੜੀ ਪਰੇਟ ਵਗੈਰਾ ਉਹ ਵੀ ਬੰਦ ਕੀਤੀ ਗਈ ਸੀ ਪਰੇਟ ਚੱਲੀ ਆ ਪਰ ਜਿਹੜੀ ਪਬਲਿਕ ਆ ਉਹ ਨਹੀਂ ਆਈ ਜਾ ਰਹੀ ਤੇ ਟੂਰਿਸਟ ਕੋਈ ਨਹੀਂ ਆ ਰਿਹਾ ਇਧਰ ਮਾਈਕਲ ਜੀ ਅਕਸਰ ਹੀ ਪੰਜਾਬ ਨੂੰ ਹੀ ਇਸ ਤਰ੍ਹਾਂ ਪ੍ਰੋਬਲਮ ਆਉਂਦੀ ਐ ਜਿਸਾ ਪਲਵਾਮਾ ਚ ਹੋਇਆ ਜਾਂ ਪਹਿਲਗਾਮ ਚ ਹੋਇਆ ਤੇ ਇਹਨੂੰ ਟਾਰਗੇਟ ਕਿਉਂ ਕੀ ਕਾਰਨ ਸਮਝਦੇ ਨੇ ਲੱਗਦਾ ਹੈ ਕਿ ਜਾਣ ਬੁੱਝ ਕੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਨੇ ਤੇ ਸਾਡੇ ਨਾਲ ਤੇ ਵੈਸੇ ਹੀ ਪੰਜਾਬ ਨਾਲ ਜਿਹੜਾ ਮਤਰਾ ਹੀ ਮਾਂ ਵਾਲਾ ਹਾਲ ਕੀਤਾ ਜਾ ਰਿਹਾ ਵਾ ਜੇਕਰ ਆਪਾਂ ਦੂਜੀਆਂ ਪੋਰਟਾਂ ਚਲਾ ਰਹੇ ਹਾਂ ਕੰਮ ਚੱਲ ਰਿਹਾ ਹੋਵੇ ਤੇ ਇਸ ਪੋਰਟ ਤੇ ਕੀ ਆਪਾਂ ਨੂੰ ਕਿਉਂ ਇਹ ਪੰਜਾਬ ਦੇ ਵਿੱਚ ਤਾਂ ਕਰਕੇ ਹੋ ਰਿਹਾ ਹੈ ਉਸੇ ਮਿਲੇ ਹੋ ਕਦੀ ਕੇਂਦਰੀ ਮੰਤਰੀਆਂ ਨੂੰ ਜਾ ਕੇ ਕੋਈ ਤੁਹਾਡੀ ਮੁਲਾਕਾਤ ਹੋਈ ਹੈ ਕਦੀ ਜਾ ਕੇ ਵੀ ਵੇਖੋ ਇਹ ਜਿਹੜੀ ਪੋਰਟ ਆ ਇਹ ਇੱਕ ਰਾਜਨੀਤੀ ਦਾ ਅਖਾੜਾ ਬਣਾ ਚੁੱਕੇ ਆ ਹੁਣ ਪਿਛਲੀ ਵਾਰੀ ਐਮਪੀ ਦੀ ਇਲੈਕਸ਼ਨ ਹੀ ਤੇ ਇੱਥੇ ਸਮੁੰਦਰੀ ਸਾਹਿਬ ਆਏ ਸੀ ਦੇਵਗੰਨ ਜੀ ਆਏ ਉਹਨਾਂ ਨੇ ਕਿਹਾ ਵੀ ਦੇਵਗੰਨ ਜੀ ਕਹਿੰਦੇ ਮੈਂ ਚੌਂਕੀਦਾਰਾ ਕਰਾਂਗਾ ਤੁਹਾਡਾ ਹਰ ਇੱਕ ਜਿਹੜੀ ਗੱਲ ਮੈਂ ਪਚਾਵਾਂਗਾ ਬਾਰਡਰ ਮੈਂ ਖੋਲਾਂਗਾ ਬਾਰਡਰ ਮੈਂ ਚਲਾਵਾਂਗਾ ਇਹ ਇਹਨਾਂ ਲੇਬਰ ਨੂੰ ਮੈਂ ਪੱਕਿਆਂ ਕਰਾਵਾਂਗਾ ਅਜੇ ਤੱਕ ਕੋਈ ਨਹੀਂ ਆ ਜਦੋਂ ਦਾ ਕੋਈ ਆ ਕਿਸੇ ਨੇ ਆ ਕੇ ਲੇਬਰ ਦੀ ਆਵਾਜ਼ ਨਹੀਂ ਪੁੱਛੀ ਹੁਣ ਸਾਡੇ ਐਮਪੀ ਸਾਹਿਬ ਆ ਜਿਹੜੇ ਮੌਜੂਦਾ ਤਿੰਨ ਵਾਰੀ ਬਣ ਚੁੱਕੇ ਨੇ ਗਰਜੀਤ ਸਿੰਘ ਜੀ ਕੋਇਲਾ ਜੀ ਸਰਦਾਰ ਜੀ ਉਹ ਤੇ ਸਾਡੇ ਆਉਂਦੇ ਆ ਹਾਲਚਾਲ ਪੁੱਛਦੇ ਆ ਹੁਣ ਇਤੋਂ ਵੱਦੋਂ ਕੁਝ ਨਹੀਂ ਪਾਇ ਬਾਕੀ ਉਹਨਾਂ ਨੇ ਪਾਰਲੀਮੈਂਟ ਵਿੱਚ ਵੀ ਸਾਡਾ ਕਟੋ-ਕਟ ਨਹੀਂ 10 ਵਾਰੀ ਸਾਡੀ ਆਵਾਜ਼ ਚੁੱਕੀ ਆ ਵੀ ਇਹ ਲੇਬਰ ਦਾ ਕੁਝ ਨਾ ਕੁਝ ਕੀਤਾ ਜਾਵੇ ਕੋਟ ਬੰਦ ਹੋਈ ਆ ਜਦੋਂ ਕਿਤੇ ਹਮਲਾ ਹੁੰਦਾ ਏ ਕੋਟ ਬੰਦ ਕੀਤੀ ਜਾਂਦੀ ਏ ਲੇਬਰ ਨੂੰ ਦੁੱਖ ਤਕਲੀਫ ਦੇ ਵਿੱਚ ਹੁਣ ਮੋਦੀ ਸਰਕਾਰ ਨੇ ਵੀ ਪੰਜਾਬ ਸਰਕਾਰ ਨੇ ਵੀ ਕਿਹਾ ਵੀ ਅਸੀਂ ਇਹਨਾਂ ਨੂੰ ਇੱਕ ਬਾਦਰ ਬੈਲਟ ਵਾਲਿਆਂ ਨੂੰ ਬਾਦਰ ਬੈਲਟ ਵਾਲਾ